ਕੇਰ ਚੰਦ ਜੀ ਨੇ ਗੱਲ ਕੀਤੀ ਉਹਨਾਂ ਦੇ ਕੋਲ, ਕਹਿੰਦੇ ਵੀ ਮੈਨੂੰ ਤਾਂ ਪਤਾ ਨਹੀਂ ਹੈਗਾ, ਤੇ ਉਹਨੂੰ ਪੁੱਛ ਲਾ ਵੀ ਉਹ ਜੇ ਹਾਂ ਕਰਦਾ ਤਾਂ ਹੋ ਸਕਦਾ, ਨਹੀਂ ਨਹੀਂ ਹੋ ਸਕਦਾ। ਮੈਂ ਤਿੰਨਾਂ ਚਾਰ ਦਿਨਾਂ ਬਾਅਦ ਮੈਂ ਵਿਚਾਰ ਕਰਕੇ ਦੱਸਿਆ, ਮੈਂ ਕਿਹਾ ਮਾਸਟਰ ਜੀ ਇਸ ਤਰ੍ਹਾਂ ਕਰੋ ਕਿ ਆਪਾਂ ਜਗ੍ਹਾ ਬਣਾਉਣੀ ਆ, ਇਹ ਨਾ ਹੋਵੇ ਜਗ੍ਹਾ ਤੁਸੀਂ ਮੈਂ ਛੁਡਵਾ ਦੇਵਾਂ, ਤੁਸੀਂ ਮੁੜ ਕੇ ਪਰ ਬਣਾਉਣ ਦਾ ਨਾਂ ਨਾ ਲਵੋ। ਤੇ ਚਰਨਜੀਤ ਲਾਲ ਜੀ ਕਹਿਣ ਲੱਗੇ ਇਹ ਕਿੱਦਾਂ ਹੋ ਜਾਊਗੀ, ਆਪਾਂ ਬਣਾਉਣੀ ਹੈ। ਅਸੀਂ ਕਿਹਾ ਆਏ ਇੱਥੇ ਆ ਕੇ ਦੇਗ ਬਣਾਈ, ਕੜਾਹ ਪ੍ਰਸ਼ਾਦ ਬਣਾਇਆ। ਕੜਾਹ ਪ੍ਰਸ਼ਾਦ ਬਣਾਉਣ ਦੇ ਉਪਰੰਤ ਪਵਿੱਤਰ ਮਹਾਂਪੁਰਖਾਂ ਦੇ ਚਰਨ ਕਮਲਾਂ ਵਿੱਚ ਸਾਰਿਆਂ ਨੇ ਰਲ ਕੇ ਅਰਦਾਸ ਕੀਤੀ। ਅਰਦਾਸ ਕਰਨ ਤੋਂ ਬਾਅਦ ਇਹ ਜਗ੍ਹਾ ਨੂੰ ਪੱਟਣਾ ਸ਼ੁਰੂ ਕੀਤਾ। ਸਾਧ ਸੰਗਤ ਜੀ, ਜਿਸ ਵੇਲੇ ਜਗ੍ਹਾ ਪੱਟਣੀ ਸ਼ੁਰੂ ਕੀਤੀ, ਧਰਤੀ ਤੋਂ ਕਰੀਬ ਸੱਤ ਫੁੱਟ ਉੱਚੀ ਸੀਗੀ ਉਹ, ਜਿਹੜਾ ਉਹਦਾ ਫਰਸ਼ ਲੈਵਲ ਸੀ। ਜਿਸ ਵੇਲੇ ਉਹਨੂੰ ਪੱਟਣਾ ਕੀਤਾ ਤਾਂ ਘੱਟ ਤੋਂ ਘੱਟ ਵੀ ਥੱਲੇ ਦਸ ਫੁੱਟ ਡੂੰਘੀ ਨਿਕਲੀ ਹੈ, ਦਸ ਫੁੱਟ। ਤੇ ਛੋਟੀਆਂ ਜਿਹੜੀਆਂ ਨਾਨਕਸ਼ਾਹੀ ਇੱਟਾਂ ਸੀ ਉਹਦੀ ਬਣੀਆਂ, ਉਹਦੇ ਵਿੱਚ ਵੀ ਤਿੰਨ ਤਿੰਨ ਫੁੱਟ ਦੇ ਉੱਤੇ ਇੱਕ ਆਲੇ ਰੱਖੇ ਹੋਏ ਸੀ। ਮੈਂ ਅੰਦਾਜ਼ਾ ਲਾਇਆ ਤੇ ਪਹਿਲੇ ਥੱਲੜੇ ਆਲੇ ਤੋਂ ਲੈ ਕੇ ਤਿੰਨ ਫੁੱਟ ਧਰਤੀ ਪੈ ਗਏ, ਤਿੰਨ ਫੁੱਟ ਫੇਰ ਉੱਪਰ ਬਣ ਗਈ, ਫੇਰ ਉੱਪਰ ਆਲਾ ਰੱਖਿਆ ਗਿਆ ਦੀਵਾ ਰੱਖਣ ਵਾਸਤੇ, ਤਿੰਨ ਫੁੱਟ ਧਰਤੀ ਪੈ ਗਏ, ਫੇਰ ਉੱਤੇ ਆਲਾ ਰੱਖਿਆ ਗਿਆ। ਮੈਂ ਆਪਣਾ ਅੰਦਾਜ਼ਾ ਅਨੁਭਵ ਕੀਤਾ ਜਾਣੀ ਕਿ ਇਸੇ ਤਰ੍ਹਾਂ ਘੱਟ ਤੋਂ ਘੱਟ ਵੀ ਦਸ ਫੁੱਟ ਜਗ੍ਹਾ ਥੱਲੇ ਧਰਤੀ ਦੇ ਉੱਪਰੋਂ ਨਿਕਲੀ ਹੈ। ਤੇ ਜਿਹੜੀ ਉੱਪਰ ਸੀ ਸੱਤ ਫੁੱਟ ਉਹ ਬਣੀ ਸੀ, ਘੱਟ ਤੋਂ ਘੱਟ ਵੀ ਸਤਾਰਾਂ ਫੁੱਟ ਅਠਾਰਾਂ ਫੁੱਟ ਜਗ੍ਹਾ ਯਾਨੀ ਕਿ ਇਹ ਨੀਵੀਂ ਸੀ, ਪਹਿਲਾਂ ਵੀ ਬਣ ਚੁੱਕੀ ਹੈ। ਫਿਰ ਇਹ ਕਹਿੰਦੇ ਹੁਣ ਪੱਟ ਤਾਂ ਲਈ, ਹੁਣ ਕਿਸ ਤਰ੍ਹਾਂ ਕਰਨੀ ਹੈ? ਮੈਂ ਕਿਹਾ ਹੁਣ ਏਦਾਂ ਕਰੋ, ਜਿੱਥੇ ਤੁਸੀਂ ਚਾਹੁੰਦੇ ਹੋ ਸਾਡੀ ਹੱਦ ਹੈ, ਇੱਧਰ ਦੀ ਹੱਦ ਲੈ ਲਓ, ਇੱਧਰ ਦੀ ਹੱਦ ਲੈ ਲਓ, ਸੈਂਟਰ ਵਿੱਚ ਰੱਖੋ। ਅਸੀਂ ਉਹਦੀ ਨੀਂਹ ਪਟਾਈ, ਪਟਾ ਕੇ ਉਸੇ ਵੇਲੇ ਹੀ ਉਹੀ ਇੱਟਾਂ ਦੇ ਨਾਲ ਦੁਬਾਰਾ ਚਿਣਨੀ ਸ਼ੁਰੂ ਕਰ ਦਿੱਤੀ। ਕਰੀਬ ਸਾਰੀ ਰਾਤ ਸਾਡੀ ਇੱਥੇ ਇੱਦਾਂ ਹੀ ਲੱਗ ਗਈ। ਸਵੇਰ ਨੂੰ ਧਰਤੀ ਤੋਂ ਬਾਹਰ ਆਈ, ਫਿਰ ਕਿਹਾ ਬਈ ਏਦਾਂ ਕਰੋ, ਹੁਣ ਤੁਸੀਂ ਅਰਦਾਸ ਕਰੋ, ਹੁਣ ਤੁਸੀਂ ਭਾਵੇਂ ਕੱਲ੍ਹ ਨੂੰ ਸ਼ੁਰੂ ਕਰ ਲਓ, ਚਾਹੇ ਉਹਨੂੰ ਪਰਸੋਂ ਨੂੰ ਸ਼ੁਰੂ ਕਰ ਲਓ। ਇਹ ਸਾਧ ਸੰਗਤ ਦੀ ਜਗ੍ਹਾ ਦੀ ਬਣਾਉਣ ਦੀ ਇਹ ਵਿਧੀ ਬਣਾਈ ਆਪਾਂ। ਤੇ ਅੱਜ ਕਿਰਪਾ ਹੋਈ, ਜਗ੍ਹਾ ਥੋੜ੍ਹੀ ਸੀ, ਮਜਾਰੀ ਵਾਲੀ ਸੰਗਤ, ਉਹਨਾਂ ਦਾ ਕੋਈ ਪਰਿਵਾਰ ਦੇ ਵਿੱਚੋਂ ਕੋਈ ਵਿਦੇਸ਼ ਗਿਆ, ਉਹ ਕਹਿਣ ਲੱਗੇ ਸੀ ਬਗਲ ਕਰਾਉਣਾ ਇੱਥੇ।
ਸਾਡੇ ਪਿੰਡ ਬਜਾਰੀ ਤੋਂ ਲੜਕੀ ਸੀ, ਉਹਦਾ ਪਿਤਾ ਜੀ ਮੇਰੇ ਕੋਲ ਆਏ, ਮੈਨੂੰ ਕਹਿੰਦੇ ਬਾਬਾ ਜੀ ਇਸ ਤਰ੍ਹਾਂ ਕਰਕੇ ਬਗਲ ਕਰਨਾ ਸੀ। ਮੈਂ ਕਿਹਾ ਬੜੀ ਸੋਹਣੀ ਗੱਲ ਹੈ ਵੀ ਬਗਲ ਕਰੋ। ਉਹਨਾਂ ਨੇ ਬਗਲ ਕੀਤਾ, ਫਿਰ ਬਾਅਦ ਵਿੱਚ ਥੋੜ੍ਹੀ ਹਿੰਮਤ ਹੋਰ ਆਈ, ਕਹਿੰਦੇ ਅਸੀਂ ਉੱਪਰ ਬਰਾਂਡਾ ਬਣਾਉਣਾ। ਸਾਧ ਸੰਗਤ ਜੀ ਚਾਰ ਪੰਜ ਖਾਨੇ ਦਾ ਬਰਾਂਡਾ ਬਣਾ ਦਿੱਤਾ। ਫਿਰ ਉਹ ਬਰਾਂਡੇ ਦੇ ਵਿੱਚ ਵੀ ਅਖੰਡ ਪਾਠ ਹੁੰਦੇ ਰਹੇ, ਪਰ ਕਾਢੇ ਕੀੜੇ ਬਹੁਤ ਸੀਗੇ। ਅਖੰਡ ਪਾਠ ਹੁੰਦੇ ਰਹੇ, ਭੋਗ ਪੈ ਗਿਆ, ਸਾਰਾ ਕੁਝ ਹੋ ਗਿਆ। ਹੌਲੀ ਹੌਲੀ ਇਸ ਤਰ੍ਹਾਂ ਇੱਧਰੋਂ ਬਰਾਂਡਾ ਬਣ ਗਿਆ, ਫਿਰ ਆ ਬਾਹਰਲੀ ਜਗ੍ਹਾ ਖਰੀਦੀ। ਇਹ ਸੰਗਤ ਦੀ ਕਿਰਪਾ ਹੈ, ਮਹਾਰਾਜ ਨੇ ਆਪਣਾ ਬਲ ਸੰਗਤ ਨੂੰ ਦਿੱਤਾ ਤਾਂ ਇਹ ਜਗ੍ਹਾ ਅੱਜ ਬਣੀ ਆ। ਅੱਜ ਇੱਥੇ ਆ ਦੇਖੋ ਕਿੰਨਾ ਮੇਲਾ ਲੱਗਦਾ। ਇਹ ਮੇਲਾ ਤਾਂ ਲੱਗਦਾ ਕਿ ਸੰਗਤ ਨੂੰ ਮਹਾਰਾਜ ਨੇ ਸੇਧ ਦਿੱਤੀ ਹੈ, ਹਰ ਇੱਕ ਨੂੰ ਤਿਲ ਫੁੱਲ ਦਿੱਤਾ ਹੈ, ਹਰ ਇੱਕ ਤਿਲ ਫੁੱਲ ਹਰ ਸਿਆਲ ਮਹੀਨੇ ਵਿੱਚੋਂ ਆ ਕੇ ਦਾਨ ਕਰਦੇ ਹੋ। ਇਹ ਤੁਹਾਡੀ ਦਸਾਂ ਨਹਿਆਂ ਦੀ ਕਿਰਤ ਕੀਤੀ ਹੋਈ ਇਹ ਫਲ ਦਿੰਦੀ ਹੈ। ਮਹਾਰਾਜ ਕਹਿੰਦੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਤੁਸੀਂ ਮਹਾਂਪੁਰਖਾਂ ਦੇ ਕੋਲੋਂ, ਮਹਾਂਪੁਰਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲੋਂ ਮੰਗਦੇ ਹੋ, ਉਹ ਤੁਹਾਨੂੰ ਫਲੀਭੂਤ ਹੋ ਕੇ ਮਿਲਦਾ, ਪਰ ਸਾਨੂੰ ਲੈਣਾ ਹੀ ਨਹੀਂ ਆਉਂਦਾ। ਸਾਨੂੰ ਸਾਲ ਪਿੱਛੋਂ ਦਿਨ ਮਿਲਦਾ, ਅਸੀਂ ਆਪਣੀਆਂ ਗਾਜਰਾਂ ਮੂਲੀਆਂ ਵੇਚ ਕੇ ਲਾਂਭੇ ਹੋ ਜਾਂਦੇ ਹਾਂ, ਪਰ ਸਾਧ ਸੰਗਤ ਜੀ ਸਾਲ ਪਿੱਛੋਂ ਫੇਰ ਆਈਦਾ। ਮੇਰੇ ਵਰਗੇ ਕਈ ਲੜਕੇ ਚਲੇ ਜਾਂਦੇ, ਕਹਿੰਦੇ ਮੈਨੂੰ ਪਕੌੜੇ ਨਹੀਂ ਮਿਲੇ, ਕੋਈ ਕਹਿੰਦਾ ਮੈਨੂੰ ਦਾਲ ਨਹੀਂ ਮਿਲੀ। ਅਸੀਂ ਇਸੇ ਕੰਮ ਨਹੀਂ ਵੀ ਪਕੌ ਚਾਹ ਪਕੌੜੇ ਤਾਂ ਗੁਰੂ ਕਾ ਲੰਗਰ ਤਾਂ ਆਪਣੇ ਘਰਾਂ ਦੇ ਵਿੱਚ ਵੀ ਵਰਤਦਾ, ਪਰ ਇਤਰਾਜ਼ ਨਹੀਂ ਕਰਨਾ ਚਾਹੀਦਾ। ਤੁਸੀਂ ਮੱਥਾ ਟੇਕਣ ਆਏ ਆ, ਪ੍ਰਬੰਧਕਾਂ ਦੇ ਉੱਪਰ ਗੁੱਸਾ ਨਾ ਝਾੜਿਆ ਕਰੋ। ਗੁੱਸਾ ਝਾੜਨਾ ਬਿਲਕੁਲ ਮਾੜਾ ਹੁੰਦਾ। ਇਹ ਪ੍ਰਬੰਧਕਾਂ ਨੂੰ ਘੱਟ ਤੋਂ ਘੱਟ ਇੱਕ ਮਹੀਨਾ ਇੱਥੇ ਹੋ ਗਿਆ ਲੱਗਿਆ ਨੂੰ। ਸੇਵਾਦਾਰ ਰੰਗ ਕਰਨੇ ਵਾਲੇ ਆ ਗਏ, ਉਹਨਾਂ ਨੇ ਦਸ ਦਿਨ ਸੇਵਾ ਕੀਤੀ, ਉਹਨਾਂ ਨੂੰ ਚਾਹ ਪਾਣੀ ਵੀ ਪ੍ਰਬੰਧਕਾਂ ਨੇ ਬਣਾ ਕੇ ਛਕਾਇਆ, ਭਾਵੇਂ ਤੁਹਾਡਾ ਹੀ ਛਕਾਇਆ, ਪਰ ਪ੍ਰਬੰਧ ਤਾਂ ਕਰਨਾ ਪੈਂਦਾ ਨਾ। ਪ੍ਰਬੰਧ ਕਰਨਾ ਬਣਾਉਣੇ ਨਾਲੋਂ ਪਕਾਉਣੇ ਵਾਲਿਆਂ ਦਾ ਜ਼ੋਰ ਜ਼ਿਆਦਾ ਲੱਗਦਾ, ਲਿਆਉਣੇ ਵਾਲਿਆਂ ਦਾ ਲਿਆ ਕੇ ਰੱਖ ਦੇਣਾ, ਪਕਾਉਣੇ ਵਾਲੇ ਦਾ ਜ਼ਿਆਦਾ ਜ਼ੋਰ ਲੱਗਦਾ, ਖਾਣੇ ਵਾਲੇ ਦਾ ਮੇਰਾ ਕਾਹਦਾ ਜ਼ੋਰ ਲੱਗਣਾ, ਮੈਂ ਤਾਂ ਖਾ ਕੇ ਇੱਕਦਮ ਰਾਹੇ ਪੈ ਜਾਣਾ। ਇਸ ਕਰਕੇ ਸਾਧ ਸੰਗਤ ਜੀ ਨਜ਼ਲਾ ਨਾ ਝਾੜਿਆ ਕਰੋ। ਇਹ ਨਜ਼ਲੇ ਝਾੜਨੇ ਆਪਣੇ ਲਈ ਮਾੜੀ ਗੱਲ ਹੈ, ਕਿਉਂਕਿ ਆਪਾਂ ਮਹਾਂਪੁਰਖਾਂ ਦੇ ਕੁਛ ਲੈਣ ਵਾਸਤੇ ਆਉਂਦੇ ਹਾਂ, ਇੱਥੇ ਦੇਣ ਵਾਸਤੇ ਕੁਛ ਨਹੀਂ ਦੇ ਸਕਦੇ। ਆਪਾਂ ਕੀ ਦੇ ਸਕਦੇ ਹਾਂ? ਇੱਥੋਂ ਤਾਂ ਲੈਣ ਵਾਸਤੇ ਆਉਂਦੇ ਹਾਂ। ਮੈਂ ਵੀ ਇੱਥੋਂ ਲੈਣ ਵਾਸਤੇ ਆਇਆ। ਮੇਰਾ ਪਿੱਛੇ ਜਿਹਾ ਐਕਸੀਡੈਂਟ ਹੋਇਆ, ਮੇਰੇ ਮੂੰਹ 'ਤੇ ਸੱਟ ਲੱਗ ਗਈ, ਨੱਕ ਮੇਰਾ ਚੰਗੀ ਤਰ੍ਹਾਂ ਸਿੱਟਿਆ ਗਿਆ, ਮੱਥੇ 'ਤੇ ਸੱਟ ਲੱਗੀ, ਅੱਠ ਦਸ ਟਾਂਕੇ ਲੱਗੇ। ਸਾਡੇ ਵੀ ਜੋੜ ਮੇਲਾ ਸਾਹਿਬ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਪਿਛਲੇ ਐਤਵਾਰ ਮਨਾ ਕੇ ਹਟੇ ਹਾਂ।
ਸਾਧ ਸੰਗਤ ਜੀ, ਮੇਰੀ ਹਾਲਤ ਬੜੀ ਪਤਲੀ ਸੀ, ਮੈਂ ਬੋਲਣ ਜੋਗਾ ਵੀ ਨਹੀਂ ਸਾਂ। ਮਹਾਰਾਜ ਨੇ ਕਿਰਪਾ ਕੀਤੀ, ਮੇਰੇ ਤੋਂ ਮੈਂ ਸਾਰਾ ਪ੍ਰੋਗਰਾਮ ਬੋਲ ਕੇ ਨਿਭਾਇਆ, ਹਰ ਇੱਕ ਦੇ ਨਾਲ ਪਿਆਰ ਕੀਤਾ, ਹਰ ਇੱਕ ਨੇ ਮੇਰੇ ਨਾਲ ਪਿਆਰ ਕੀਤਾ। ਇਸ ਕਰਕੇ ਅੱਜ ਵੀ ਮੇਰੇ ਵਿੱਚ ਬੋਲਣ ਦੀ ਹਿੰਮਤ ਨਹੀਂ ਸੀ। ਇਹ ਮਹਾਂਪੁਰਖਾਂ ਦੀ ਕਲਾ ਹੀ ਵਰਤੀ ਆ, ਜਿਹੜਾ ਕਿ ਉਹਨਾਂ ਨੇ ਅੱਜ ਸਤਿਗੁਰੂ ਮਹਾਰਾਜ ਦੀ ਬਾਣੀ ਮੇਰੀ ਰਸਨਾ ਤੋਂ ਉਚਾਰਨ ਕਰਵਾ ਦਿੱਤੀ। ਮੈਂ ਬਹੁਤ ਬਹੁਤ ਮਹਾਂਪੁਰਖਾਂ ਧੰਨਵਾਦੀ ਹਾਂ, ਧੰਨਵਾਦੀ ਹਾਂ ਸੰਗਤ ਦਾ, ਜਿਨ੍ਹਾਂ ਨੇ ਦੂਰੋਂ ਦਰਾਡੇ ਤੋਂ ਆ ਕਰਕੇ ਆਪਣੇ ਸਿਰ ਫੁੱਲ ਲੈ ਕੇ ਇਸ ਜਗ੍ਹਾ ਨੂੰ ਪ੍ਰਫੁੱਲਤ ਕਰਨ ਵਾਸਤੇ ਤੁਸੀਂ ਆਏ ਹੋ। ਬਹੁਤ ਬਹੁਤ ਸੰਗਤ ਦਾ ਕਮੇਟੀ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਹੁਣ ਦੇਗ ਵਰਤੇਗੀ। ਠੀਕ, ਕੋਈ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇੱਕ ਆ ਪ੍ਰਬੰਧਕਾਂ ਵੱਲੋਂ ਸਾਰੀ ਸੰਗਤ ਨੂੰ ਬੇਨਤੀ ਆ, ਜਿਹੜਾ ਤੁਸੀਂ ਘਰਾਂ ਤੋਂ ਰਾਸ਼ਨ ਲੈ ਕੇ ਆਉਂਦੇ ਹੋ ਨਾ, ਆਪਣੀ ਫੁਰਸਤ ਦੇ ਮੁਤਾਬਕ ਕੋਈ ਪਾਈਆ ਲਿਆਉਂਦਾ, ਕੋਈ ਅੱਧਾ ਕਿਲੋ ਲਿਆਉਂਦਾ, ਕੋਈ ਕਿਲੋ ਲਿਆਉਂਦਾ। ਜਿੰਨੀਆਂ ਵੀ ਤੁਸੀਂ ਦਾਲਾਂ ਲਿਆਉਂਦੇ ਹੋ, ਕੱਲੇ ਕੱਲੇ ਲਿਫਾਫੇ ਵਿੱਚ ਲਿਆਇਆ ਕਰੋ, ਰਲਾ ਕੇ ਨਾ ਲਿਆਇਆ ਕਰੋ। ਇੱਥੇ ਆਪੇ ਜਿਹੜੇ ਬਣਾਉਣੀ ਆ ਤਾਂ ਆਪੇ ਰਲਾ ਲੈਣੀ ਹੈ, ਰਲੀ ਹੋਈ ਦਾਲ ਨੂੰ ਕੋਈ ਲੈ ਕੇ ਰਾਜੀ ਨਹੀਂ। ਬਾਕੀ ਦੂਸਰੀ ਬੇਨਤੀ ਇਹ ਆ ਕਿ ਜੇ ਕਿਸੇ ਨੂੰ ਕੋਈ ਬਰਤਨ ਦੇਣਾ ਹੈ, ਕੋਈ ਗਲਾਸੀਆਂ ਦਿੰਦਾ ਹੈ, ਗਲਾਸ ਦਿੰਦਾ ਹੈ, ਇੱਧਰ ਬਾਬਾ ਜੀ ਬੈਠਣਗੇ, ਕੋਈ ਗਲਾਸ ਦਿੰਦਾ ਹੈ, ਕੋਈ ਥਾਲ ਦਿੰਦਾ ਹੈ, ਕੋਈ ਪਤੀਲਾ ਦਿੰਦਾ ਹੈ, ਕੋਈ ਪਰਾਤ ਦਿੰਦਾ ਹੈ, ਕੋਈ ਕੌਲੀਆਂ ਦਿੰਦਾ ਹੈ। ਇਹ ਪ੍ਰਬੰਧਕਾਂ ਵੱਲੋਂ ਬੇਨਤੀ ਆ ਕਿ ਉਹ ਪਹਿਲਾਂ ਪ੍ਰਬੰਧਕਾਂ ਦੇ ਨਾਲ ਸੰਪਰਕ ਕਰਿਆ ਕਰੋ। ਜਿਹੜੀ ਵੀ ਚੀਜ਼ ਦੇਣੀ ਆ ਪ੍ਰਬੰਧਕਾਂ ਦੀ ਨੋਟਿਸ ਵਿੱਚ ਹੋਵੇ, ਔਰ ਪ੍ਰਬੰਧਕ ਤੁਹਾਨੂੰ ਆਪ ਦੱਸਣਗੇ ਕਿ ਸਾਨੂੰ ਇਸ ਚੀਜ਼ ਦੀ ਲੋੜ ਆ, ਉਹ ਚੀਜ਼ ਸਾਨੂੰ ਲਿਆ ਕੇ ਦਿਓ। ਕਈ ਬਰਤਨ ਤਾਂ ਬਹੁਤ ਹਨ, ਸਾਂਭੇ ਨਹੀਂ ਜਾਂਦੇ। ਇਸ ਕਰਕੇ ਦੋ ਸੇਵਾਵਾਂ ਮੈਂ ਉਹ ਕਰਨੇ ਵਾਲੀਆਂ। ਆਹ ਜਗ੍ਹਾ ਲਈ ਸੀ ਆਪਾਂ ਪੱਚੀ ਤੀਹ ਲੱਖ ਰੁਪਈਆ ਖਰਚਿਆ ਸਾ। ਸਾਧ ਸੰਗਤ ਜੀ, ਇਹ ਵੀ ਆਪਾਂ ਨੂੰ ਕੰਮ ਲੱਗਦੀ ਆ। ਦੇਖੋ ਸਾਡੇ ਪਿੰਡ ਦੇ ਕਿੰਨੇ ਵਧੀਆ ਬੰਦੇ ਆ। ਆਹ ਨਾਲ ਦਾ ਖੇਤ ਪਾਸੋਂ ਚੌਥ ਬਹਾਇਆ ਸੀ, ਉਹਨਾਂ ਨੂੰ ਕਿਹਾ ਕਿ ਤਾਂ ਆਲੂ ਬੀਜਣੇ ਭਾਈ, ਦੋ ਦਿਨ ਅੱਕ ਕੇ ਬੀਜ ਲੈ। ਪਰ ਸਾਧ ਸੰਗਤ ਜੀ, ਹੁਣ ਬਾਬੇ ਦਾ ਵੀ ਖੌਫ ਨਹੀਂ ਕੀਤਾ ਉਸ ਬੰਦੇ ਨੇ, ਤੇ ਬਾਬੇ ਦੀ ਸੰਗਤ ਨੇ ਇੱਥੇ ਬੈਠਣਾ।
ਤੇ ਸੰਗਤ ਨੂੰ ਬੈਠੇ ਹੋਏ ਕਿਹੜਾ ਅੱਜ ਨਾਲ ਨੂੰ ਬੀਜ ਦਾ ਕੱਲ੍ਹ ਨੂੰ ਬੀਜ ਦਾ ਕੀ ਫਰਕ ਲੱਗਿਆ ਸੀ ਪੈਣ। ਪਰ ਸਾਧ ਸੰਗਤ ਜੀ, ਸਾਡੇ ਸੋਚ ਕਿੱਥੇ ਕੁ ਡੁੱਬੀ ਹੋਈ ਆ ਕਿ ਅਸੀਂ ਕੜਾਮ ਚੌਧਰੀ ਜ਼ਰੂਰ ਆ, ਚੌਧਰੀ ਜ਼ਰੂਰ ਆ, ਪਰ ਕੜਾਮ ਚੌਧਰੀ ਆ। ਉਹਨਾਂ ਨੂੰ ਇਹ ਨਹੀਂ ਪਤਾ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਇਹ ਜਿਹਦਾ ਕਾਰਜ ਉਹ ਆਪੇ ਕਰਵਾ ਲੈਂਦਾ। ਗਰਾਊਂਡ ਵਾਲਿਆਂ ਨੂੰ ਬੇਨਤੀ ਕੀਤੀ, ਉਹਨਾਂ ਨੇ ਕਿਹਾ ਗਰਾਊਂਡ ਵਿੱਚ ਟੈਂਟ ਲਾਓ ਆਪਣਾ ਭਾਈ, ਫੰਕਸ਼ਨ ਕਰੋ। ਲੰਗਰ ਦੂਸਰੇ ਪਾਸੇ ਚੱਲ ਗਈ ਆ, ਗੱਡੀਆਂ ਖੜੀਆਂ ਕਰਨ ਵਾਸਤੇ ਸਕੂਲ ਦੇ ਮੂਹਰੇ ਬਹੁਤ ਜਗ੍ਹਾ, ਜਿੰਨੀ ਮਰਜ਼ੀ ਜਗ੍ਹਾ ਤੇ ਵਰਤੋਂ, ਕੋਈ ਕਹਿੰਦਾ ਕੋਈ, ਪਰ ਨੇੜੇ ਦੀ ਕੰਧ, ਸਾਡੇ ਸਿਆਣੇ ਕਹਿੰਦੇ ਨੇੜੇ ਦਾ ਸਾਕ ਸਿਰਹਾਣੇ ਦੀ ਬਾਂਹ। ਜੇ ਅਗਰ ਕਰ ਇਹ ਜਗ੍ਹਾ ਅੱਜ ਦੀ ਦਿਹਾੜੀ ਮਿਲ ਜਾਂਦੀ ਤਾਂ ਕੀ ਗੁਨਾਹ ਸੀ, ਪਰ ਉਹ ਬੰਦੇ ਨੂੰ ਇਸ ਗੱਲ ਦਾ ਘਾਟਾ ਜ਼ਰੂਰ ਬਾਬਾ ਜੀ ਇੱਕ ਵਾਰ ਤਾਂ ਜ਼ਰੂਰ ਹੱਥ ਵਿਖਾਲਣਗੇ। ਮੈਂ ਤਾਂ ਇਹ ਬੇਨਤੀ ਕਰ ਸਕਦਾ, ਤੁਸੀਂ ਵੀ ਬੇਨਤੀ ਕਰੋ, ਜਿਹੜਾ ਮਹਾਂਪੁਰਖਾਂ ਦੇ ਨਾਲ ਕੋਈ ਮੱਥਾ ਲਾਉਂਦਾ ਉਹ ਕਦੀ ਸੁਖੀ ਨਹੀਂ ਰਿਹਾ, ਉਹ ਸੁਖੀ ਨਹੀਂ ਰਹਿਣਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਔਰੰਗਜ਼ੇਬ ਨੇ ਧੱਕਾ ਕੀਤਾ ਤਾਂ ਉਹਦਾ ਰਿਹਾ ਕੱਖ ਨਹੀਂ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾ ਲਿਆ, ਉਸ ਬੰਸ ਦਾ ਤਬਾਹ ਹੋ ਗਿਆ। ਮਹਾਰਾਜ ਕਹਿੰਦੇ ਜੋ ਜਨ ਸੰਤ ਸਰਾਪਿਆ ਤੇ ਫਿਰੇ ਭਵੰਦੇ, ਪੇਟ ਮੈਦਾਨ ਕੱਟਿਆ ਤੇ ਦਾਗ ਕੁਟੰਦੇ। ਜਿਹੜਾ ਸੰਤਾਂ ਨਾਲ ਵੈਰ ਕਮਾਉਂਦੇ, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁਖ ਨਹੀਂ ਮਰ ਜੰਮੇ ਬਾਰੋ ਬਾਰ। ਜਿਹੜਾ ਸੰਤਾਂ ਮਹਾਂਪੁਰਖਾਂ ਦੇ ਸਥਾਨਾਂ ਦੇ ਨਾਲ ਘਿਰਣਾ ਕਰਕੇ ਆਉਂਦਾ, ਉਹ ਲਹਿ ਕੇ ਜਾਂਦਾ, ਚੜ੍ਹ ਕੇ ਆਉਂਦਾ ਤੇ ਲਹਿ ਕੇ ਜਾਂਦਾ, ਚੜ੍ਹ ਕੇ ਨਹੀਂ ਗਿਆ ਮੁੜ ਕੇ। ਇਸ ਕਰਕੇ ਸਾਧ ਸੰਗਤ ਜੀ, ਜਿਤਨੀ ਵੀ ਸੰਗਤ ਆਈ ਆ, ਚਾਹ ਤੇ ਪਕੌੜੇ ਦਾ ਲੰਗਰ ਚੱਲ ਰਿਹਾ। ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਚਾਹ ਪਕੌੜੇ ਦਾ ਲੰਗਰ ਛਕੋ। ਤੇ ਜਿਸ ਨੇ ਵੀ ਮਾਇਆ ਦੇਣੀ ਹੈ, ਇੱਕ ਹੋਰ ਬੇਨਤੀ ਕਰ ਦੇਣਾ, ਜਿਸ ਨੇ ਵੀ ਮਾਇਆ ਦੇਣੀ ਆ ਉਹ ਸਟੇਜ ਦੇ ਉੱਤੇ ਸਾਡੇ ਪ੍ਰਬੰਧਕ ਸਾਹਿਬਾਨ ਬੈਠੇ, ਉਹਨਾਂ ਦੇ ਕੋਲ ਮਾਇਆ ਜਮ੍ਹਾਂ ਕਰਾਓ ਤੇ ਆਪਣੀ ਪਰਚੀ ਜ਼ਰੂਰ ਲਾਓ। ਇਹ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਨਾ, ਕਿਸੇ ਮੇਰੇ ਵਰਗੇ ਕਿਸੇ ਹੋਰ ਦੇ ਕੋਲ ਮਾਇਆ ਦੇਣ ਦੀ ਲੋੜ ਨਹੀਂ ਹੈ। ਜਦੋਂ ਪ੍ਰਬੰਧਕ ਬੈਠੇ ਆ, ਮਾਇਆ ਦਾ ਹੱਕਦਾਰ ਉਹਨਾਂ ਨੂੰ ਆ, ਉਹਨਾਂ ਦੇ ਕੋਲ ਦੇ ਉਹਨਾਂ ਕੋਲ ਆਪਣੀ ਪਰਚੀ ਕਟਵਾਓ, ਉਹ ਲਿਸਟ ਵਿੱਚ ਆਵੇਗੀ, ਉਹ ਦਰਜ ਹੋਵੇਗੀ, ਉਹ ਪੈਸਾ ਜਿਹੜਾ ਹੋਏਗਾ ਤੁਹਾਡਾ ਫਲੀ ਭੂਤ ਉਹ ਮਹਾਰਾਜ ਦੇ ਚਰਨਾਂ ਵਿੱਚ ਲੱਗੇਗਾ। ਇਹ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।